ਇੱਕ ਵਾਰ ਬਾਦਸ਼ਾਹ ਅਕਬਰ ਬਹੁਤ ਹੀ ਗੰਭੀਰ ਹੋ ਕੇ ਖੜ੍ਹੇ ਸਨ ਤੇ ਕੁਝ ਸਮੇਂ ਬਾਅਦ ਜਦੋਂ ਉਹਨਾਂ ਕੋਲ ਬੀਰਬਲ ਆਏ ਤਾਂ ਉਹ ਬੀਰਬਲ ਨੂੰ ਪੁੱਛਣ ਲੱਗੇ ਕਿ
ਬੀਰਬਲ ਜੀ, ਮੈਨੂੰ ਇਹ ਦੱਸੋ ਕਿ ਦੁਨੀਆ 'ਚ ਸਭ ਤੋਂ ਵਧੀਆ ਹਥਿਆਰ ਕਿਹੜਾ ਹੈ? ਕਹਿਣ ਤੋਂ ਭਾਵ ਕਿ ਮੈਨੂੰ ਸਮਝ ਨਹੀਂ ਆ ਰਹੀ ਕਿ ਤੋਪਾਂ ਠੀਕ ਨੇ ਕਿ ਬੰਦੂਕਾਂ ਠੀਕ ਨੇ ਫੌਜ ਲਈ। ਬਾਦਸ਼ਾਹ ਸਲਾਮਤ, ਫੌਜ ਲਈ ਉਹੀ ਹਥਿਆਰ ਠੀਕ ਏ ਜਿਹੜਾ ਮੌਕੇ ਤੇ ਕੰਮ ਆ ਜਾਏ। ਹਥਿਆਰ ਨਾ ਤੋਪ ਮਾੜੀ ਤੇ ਨਾ ਬੰਦੂਕ ਮਾੜੀ, ਬਸ ਮੌਕਾ ਮੇਲ ਦੀ ਗੱਲ ਏ।
ਅਕਬਰ ਨੂੰ ਬੀਰਬਲ ਦੇ ਜਵਾਬ ਨਾਲ ਕੋਈ ਤਸੱਲੀ ਨਾ ਹੋਈ ਤੇ ਉਹਨੇ ਸੋਚਿਆ ਕਿ ਕਿਉਂ ਨਾ ਆਪਾਂ ਬੀਰਬਲ ਦੀ ਪ੍ਰੀਖਿਆ ਲਈਏ। ਦੂਜੇ ਦਿਨ ਇੱਕ ਸ਼ਰਾਬੀ ਹਾਥੀ ਬੀਰਬਲ ਦੇ ਸਾਹਮਣੇ ਖਿਲਾਰ ਦਿੱਤਾ ਗਿਆ। ਬੀਰਬਲ ਨੂੰ ਨਹੀਂ ਸੀ ਪਤਾ। ਕੁਝ ਸਮੇਂ ਬਾਅਦ ਉਹੀ ਹਾਥੀ ਇੱਕੋ ਦਮ ਬੀਰਬਲ ਵੱਲ ਨੂੰ ਭੱਜਿਆ। ਬੀਰਬਲ ਹੁਣੀ ਡਰ ਗਏ। ਬੀਰਬਲ ਵੀ ਅੱਗੇ ਭੱਜਣ ਲੱਗ ਪਿਆ ਤਾਂ ਉਹ ਹਾਥੀ ਬੀਰਬਲ ਦੇ ਪਿੱਛੇ ਪਿੱਛੇ ਭੱਜੀ ਗਿਆ। ਬੀਰਬਲ ਥੱਕ ਹਾਰ ਗਿਆ। ਕਦੀ ਦੌੜ ਤੇ ਨਹੀਂ ਲਾਈ ਨਹੀਂ ਸੀ, ਪਰ ਮਰਦਾ ਕੀ ਨਾ ਕਰਦਾ। ਉਹਨੇ ਥੱਕ ਹਾਰ ਕੇ ਉਹਨੂੰ ਇੱਕ ਵਿਉਂਤ ਸੂਝੀ। ਉਹਨੇ ਇੱਕ ਪੱਥਰ ਚੁੱਕ ਲਿਆ। ਉਹ ਪੱਥਰ ਚੁੱਕ ਕੇ ਉਹਨੇ ਹਾਥੀ ਵੱਲ ਨੂੰ ਕੀਤਾ। ਹਾਥੀ ਵੱਲ ਨੂੰ ਕਰਕੇ ਪੂਰੇ ਜ਼ੋਰ ਨਾਲ ਉਹਨੇ ਹਾਥੀ ਦੇ ਵੱਲ ਮਾਰਿਆ। ਉਹ ਪੱਥਰ ਜਦੋਂ ਹਾਥੀ ਨੂੰ ਲੱਗਾ ਤਾਂ ਹਾਥੀ ਉੱਥੋਂ ਇੱਕੋ ਦਮ ਹੀ ਦੌੜ ਗਿਆ। ਜਿਹੜਾ ਆ ਰਿਹਾ ਸੀ ਉਹ ਵਾਪਸ ਹੋ ਗਿਆ, ਉਹ ਆਪਣੇ ਵਾਪਸੀ ਨੂੰ ਹੀ ਹੋ ਗਿਆ। ਫਿਰ ਬੀਰਬਲ ਥੱਕ ਹਾਰ ਕੇ ਸਾਰਾ ਦਿਨ ਬਾਅਦ ਜਦੋਂ ਵਾਪਸ ਮਹਿਲਾਂ ਨੂੰ ਪਰਤਿਆ ਤਾਂ ਅਕਬਰ ਨਾਲ ਮਿਲਿਆ। ਪਹਿਲਾਂ ਤਾਂ ਅਕਬਰ ਸ਼ਰਮ ਦਾ ਮਾਰਾ ਕੁਝ ਬੋਲਿਆ ਨਾ, ਪਰ ਪਹਿਲ ਬੀਰਬਲ ਨੇ ਹੀ ਕੀਤੀ ਤੇ ਬੀਰਬਲ ਨੇ ਜਦੋਂ ਅਕਬਰ ਨੂੰ ਪੁੱਛਿਆ ਤਾਂ ਬਾਦਸ਼ਾਹ ਸ਼ਰਮਿੰਦਾ ਹੋਇਆ।
ਬਾਦਸ਼ਾਹ ਸਲਾਮਤ, ਹੁਣ ਦੱਸੋ, ਹੁਣ ਤੁਸੀਂ ਦੱਸੋ ਕਿਹੜਾ ਹਥਿਆਰ ਸਹੀ ਏ? ਹੁਣ ਤੇ ਮੈਨੂੰ ਪਰਖ ਵੀ ਲਿਆ ਜੇ ਨਾ। ਮੈਂ ਤੇ ਇੱਕ ਵੱਟਾ ਮਾਰ ਕੇ ਤੁਹਾਡਾ ਸ਼ਰਾਬੀ ਹਾਥੀ ਭਜਾ ਦਿੱਤਾ। ਇਹਦਾ ਮਤਲਬ ਹੁਣ ਵੱਟੇ ਇਕੱਠੇ ਕਰ ਲਓਗੇ। ਹਥਿਆਰ ਹਮੇਸ਼ਾ ਵਕਤ ਨਾਲ ਵਰਤਿਆ ਜਾਂਦਾ। ਹਾਂਜੀ ਬੀਰਬਲ ਜੀ, ਤੁਸੀਂ ਸਹੀ ਸੋ, ਤੇ ਮੈਂ ਤਾਂ ਹੀ ਤੇ ਤੁਹਾਨੂੰ ਪਰਖਿਆ ਨਾ। ਤੁਸੀਂ ਐਵੇਂ ਤੇ ਨਹੀਂ ਮੇਰੇ ਨੌ ਰਤਨਾਂ ਚੋਂ ਸਭ ਤੋਂ ਅਨਮੋਲ ਰਤਨ, ਮੇਰੇ ਯਾਰ, ਮੇਰੇ ਮਿੱਤਰ।